ਆਖਿਰ ਪੰਜਾਬ ਦੇ ਨੌਜਵਾਨਾਂ ਦੀ ਫਿਰ ਇੱਕ ਵਾਰ ਜਿੱਤ ਹੋਈ। ਜੀ ਹਾਂ, ਜੋ ਬੀਤੇ ਹੀ ਦਿਨੀ ਭਾਨਾ ਸਿੱਧੂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉਹਨਾਂ ਉੱਤੇ ਝੂਠੇ ਪਰਚੇ ਪਾਏ ਗਏ ਸੀ, ਤਾਂ ਸਾਰਿਆਂ ਨੂੰ ਨਜ਼ਰ ਅੰਦਾਜ਼ ਰੱਖਦਿਆਂ ਹੋਇਆ ਸਰਕਾਰ ਨੇ 10 ਫਰਵਰੀ ਨੂੰ ਰਿਹਾ ਕਰਨ ਦਾ ਫੈਸਲਾ ਕਰ ਦਿੱਤਾ ਹੈ। ਤਾਂ ਫਾਈਨਲੀ ਭਾਨਾ ਸਿੱਧੂ ਜੀ ਹੋਏ ਰਿਹਾ। ਭਾਨਾ ਸਿੱਧੂ ਜੀ 10 ਫਰਵਰੀ ਨੂੰ ਜੇਲ੍ਹ ਤੋਂ ਬਾਹਰ ਆ ਜਾਣਗੇ। ਜੋ ਵੀ ਭਾਨਾ ਸਿੱਧੂ ਦੇ ਹੱਕ ਵਿੱਚ ਖੜੇ ਸਨ, ਉਹਨਾਂ ਨੌਜਵਾਨਾਂ ਦਾ ਬਹੁਤ-ਬਹੁਤ ਦਿਲੋਂ ਧੰਨਵਾਦ। lakha sidhana ਦਾ ਵੀ ਇਸ ਮਿਸ਼ਨ ਵਿੱਚ ਬਹੁਤ ਹੀ ਵੱਡਾ ਦਿਲੋਂ ਧੰਨਵਾਦ ਹੈ। ਅਤੇ ਉੱਥੇ ਹੀ ਛੋਟੀ ਉਮਰ ਦਾ ਇੱਕ ਸਾਡਾ ਵੀਰ ਰਫਤਾਰ ਰਾਏ, ਰਫਤਾਰ ਰਾਏ ਵੀ ਭਾਨਾ ਸਿੱਧੂ ਦੇ ਹੱਕ ਵਿੱਚ ਡਟ ਕੇ ਖੜੇ ਸਨ। ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਭਾਨਾ ਸਿੱਧੂ ਜਦ ਬਾਹਰ ਆਉਣਗੇ ਤਾਂ ਉਹ ਦੁਬਾਰਾ ਫਿਰ ਸਮਾਜ ਸੇਵੀ ਬਣਨਗੇ? ਜਿਹੜੇ ਠੱਗ ਏਜੰਟ ਹਨ ਉਹਨਾਂ ਨੂੰ ਕੋਈ ਦਬਾਅ ਹੋਵੇਗਾ ਜਾਂ ਫਿਰ ਉਸੇ ਤਰ੍ਹਾਂ ਹੀ ਘਪਲੇਬਾਜ਼ੀਆਂ ਚੱਲਦੀਆਂ ਰਹਿਣਗੀਆਂ? ਬਾਕੀ ਤੁਸੀਂ ਦੋਸਤੋ ਇੱਕ ਵਾਰੀ ਕਮੈਂਟ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਆਪਾਂ ਫਿਰ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਦੇ ਨਾਲ।
ਸੁਣ ਲਓ, ਜਿੰਨੇ ਵੀ ਆਪਣੇ ਨੌਜਵਾਨ ਫੜੇ ਆ, ਹੁਣੀ ਨਾਲ ਦੀ ਨਾਲ ਛੱਡੇ ਜਾਣਗੇ।